ਪੈਕੇਟ ਵਾਲਾ ਦੁੱਧ, ਹੁਣ ਜਿਵੇਂ ਤੁਸੀਂ ਮੰਨ ਲਓ ਇੱਥੋਂ ਭੇਜਿਆ 1 ਕੁਇੰਟਲ ਦੁੱਧ, ਤਾਂ ਕੀ ਉਹ ਪੈਕੇਟ ਦੇ ਵਿੱਚ 1 ਕੁਇੰਟਲ ਦੁੱਧ ਹੀ ਜਾਏਗਾ ਜਾਂ ਥੋੜਾ ਬਹੁਤ ਉਹਦੇ ਵਿੱਚ ਕੁਝ ਮਿਕਸ ਕਰਦੇ ਨੇ, ਚਾਹੇ ਉਹ ਪਾਣੀ ਲਾ ਲਓ ਜਾਂ ਪਾਊਡਰ ਲਾ ਲਓ?
ਉਹਨਾਂ ਦੇ ਨੇ ਨਾ, ਦੇਖੋ ਜੀ, ਉਹਨਾਂ ਨੇ ਪਹਿਲੋਂ ਇਹਦੇ ਵਿੱਚੋਂ ਕਰੀਮ ਆਊਟ ਕਰਨੀ ਹੈ, ਫਿਰ ਉਹਨਾਂ ਨੂੰ ਸਟੈਂਡਰਡਾਈਜ਼ ਕਰਨਾ ਹੈ ਕਿ ਕਿੰਨੇ ਪਰਸੈਂਟ ਫੈਟ ਵਾਲਾ ਕਿਹੜਾ ਪੈਕੇਟ ਹੈ, ਕਿੰਨੇ ਪਰਸੈਂਟ ਫੈਟ ਵਾਲਾ ਕਿਹੜਾ ਪੈਕੇਟ ਹੈ। ਉਹ ਫਿਰ ਜਿਵੇਂ ਡਿਮਾਂਡ ਹੈ ਕੰਜ਼ਿਊਮਰਸ ਦੀ, ਆਈਸਕ੍ਰੀਮ ਨੂੰ ਕਿੰਨੇ ਪਰਸੈਂਟ ਫੈਟ ਚਾਹੀਦੀ ਹੈ, ਇੱਕ ਜਿਹੜਾ ਨੀਲਾ ਪੈਕੇਟ ਹੈ ਉਹਨੂੰ ਕਿੰਨੇ ਪਰਸੈਂਟ ਫੈਟ ਚਾਹੀਦੀ ਹੈ, ਉਹ ਤਾਂ ਉਹਨਾਂ ਨੇ ਡਿਸਾਈਡ ਕਰਨਾ। ਉਹ ਫਿਰ ਉਹਦੇ ਅਕੋਰਡਿੰਗਲੀ ਹੀ ਉਨੀ ਫੈਟ ਐਡ ਕਰਦੇ ਆ, ਉਨੀ ਮਾਈਨਸ ਕਰਦੇ ਆ। ਉਹਦੀ ਪ੍ਰੋਸੈਸਿੰਗ ਹੈ, ਉਹਦਾ ਪਾਰਟ ਆਫ ਪ੍ਰੋਸੈਸਿੰਗ ਹੈ।
ਨਹੀਂ, ਇੱਕ ਜਿਹੜਾ ਟੈਟਰਾ ਮਿਲਕ ਆਉਂਦਾ, ਜਿਹੜਾ 90 90 ਦਿਨ ਤੱਕ ਚੱਲੀ ਜਾਂਦਾ।
ਇਹ ਤੁਸੀਂ ਵੀ ਅੰਦਾਜ਼ਾ ਲਾ ਸਕਦੇ ਆ ਵੀ ਉਹਦੇ ਵਿੱਚ ਕੀ ਹੋ ਸਕਦਾ ਹੈ। ਪ੍ਰੀਜ਼ਰਵੇਟਿਵਸ ਪਾਏ ਆ and ਕਿੰਨੇ ਕ ਲੈਵਲ ਤੱਕ ਆਪਣੀ ਬਾਡੀ ਪ੍ਰੀਜ਼ਰਵੇਟਿਵਸ ਝੱਲ ਸਕਦੀ ਹੈ, ਇਹ ਵੀ ਸਾਇੰਟੀਫਿਕ ਇੱਥੇ ਸਟੱਡੀਜ਼ ਹੋਣੀਆਂ ਚਾਹੀਦੀਆਂ।